ਤਨੋਸਰੀ ਭਗਤ ਰਵਦਾਸ ਜੀ ਕੀ ਤਨੋਸਰੀ ਤਨ ਸਹਿਤ ਮਨੁੱਖ ਨੂੰ ਤਨਵਾਨ ਕਰਨ ਵਾਲੀ ਰਾਗਣੀ ਯਾਨੀ ਕਿ ਮਨੁੱਖ ਨੂੰ ਆਤਮਿਕ ਤਨ ਦੇਣ ਵਾਲਾ ਰਾਗ ਆਪਾਂ ਸਿੱਧਾ ਰਾਗ ਕਹਿ ਦਿੰਨੇ ਆ ਤਨੋਸਰੀ ਰਾਗ ਨੂੰ ਵੈਸੇ ਇਹ ਰਾਗਣੀ ਹੈ ਰਾਗੀ ਸਿੰਘ ਜਾਣਦੇ ਵੀ ਕਿਵੇਂ ਨੂੰ ਗਾਉਣਾ ਭਗਤ ਰਵਦਾਸ ਜੀ ਕੀ ਗੁਰੂ ਸਾਹਿਬ ਨੇ ਆਪਣੇ ਨਾਂ ਕਿਤੇ ਨਹੀਂ ਲਿਖੇ ਕਿਤੇ ਸਿਰਲੇਖ ਵਿੱਚ ਨਹੀਂ ਕਿਹਾ ਵੀ ਬਾਣੀ ਗੁਰੂ ਨਾਨਕ ਸਾਹਿਬ ਜੀ ਕੀ ਬਾਣੀ ਗੁਰੂ ਅੰਗਦ ਦੇਵ ਸਾਹਿਬ ਜੀ ਕੀ ਪਰ ਭਗਤਾਂ ਨੂੰ ਸਤਕਾਰ ਦਿੱਤਾ ਹੈ ਭਗਤ ਰਵਿਦਾਸ ਜੀ ਕੀ ਜੀ ਕਰਕੇ ਜਿਉ ਕਰਕੇ ਬੁਲਾਇਆ ਹੈ ਪਰ ਪਤਾ ਨਹੀਂ ਅੱਜ ਕਈ ਲੋਕ ਐਵੇਂ ਦੇ ਪਾੜੇ ਕਿਉਂ ਪਾ ਰਹੇ ਨੇ ਵੀ ਅਸੀਂ ਭਗਤ ਨਹੀਂ ਕਹਿਣਾ ਅਸੀਂ ਗੁਰੂ ਕਹਿਣਾ ਅਸੀਂ ਗੁਰੂ ਨੇ ਕਹਿਣਾ ਅਸੀਂ ਭਗਤ ਕਹਿਣਾ ਗੁਰੂ ਸਾਹਿਬ ਤੇ ਸਤਕਾਰ ਕਰ ਰਹੇ ਨੇ ਆਪਣਾ ਨਾਂ ਨਹੀਂ ਲਿਖਿਆ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਰਜਨ ਦੇਵ ਜੀ ਨੇ ਆਪਣਾ ਨਾਂ ਨਹੀਂ ਲਿਖਿਆ ਹੈਡਿੰਗ ਦੇ ਵਿੱਚ ਇਹਨਾਂ ਗੱਲਾਂ ਨੂੰ ਛੱਡੀਏ ਛੋਟਾ ਜਿਹਾ ਪੰਜਾਬ ਇਹ ਇੱਥੇ ਇਕੱਠੇ ਹੋ ਕੇ ਰਹੀਏ ਨਿਰੀਆਂ ਆਪਣੀਆਂ ਨਾਂ ਸੀ ਪੜਨੀਆਂ ਨਾ ਸੁਣਨੀਆਂ ਪੜੋ ਤੇ ਸਹੀ ਕਿੰਨਾ ਸਤਕਾਰ ਦਿੱਤਾ ਭਗਤਾਂ ਨੂੰ ਬਾਣੀ ਦੇ ਵਿੱਚ ਤੇ ਭਗਤ ਕੋਈ ਛੋਟਾ ਸ਼ਬਦ ਨਹੀਂ ਗੁਰੂ ਸਾਹਿਬ ਨੇ ਆਪਣੇ ਵਾਸਤੇ ਵੀ ਭਗਤ ਸ਼ਬਦ ਵਰਤਿਆ ਬਾਣੀ ਦੇ ਵਿੱਚ ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਾਰ ਏਕ ਜੀ ਕਿਆ ਬਖਾਨਾ ਹਾਂ ਕਿ ਬਲ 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 ਸਦ ਬਲ ਹਾਰ